ਇੱਕ ਪਾਸੇ ਮੀਂਹ ਦੇ ਨਾਲ ਲੋਕਾਂ ਨੂੰ ਮਿਲੀ ਰਾਹਤ, ਪਰ ਦੂਜੇ ਪਾਸੇ ਲੋਕਾਂ ਦੇ ਲਈ ਬਣ ਗਿਆ ਇਹ ਮੀਂਹ ਦਾ ਪਾਣੀ ਆਫਤ, ਕਿਉਂਕਿ ਹੁਣ ਮੁੜ ਤੋਂ ਘੱਗਰ ਲੋਕਾਂ ਨੂੰ ਡਰਾਉਣ ਲੱਗਿਆ। ਸੰਗਰੂਰ ਦੇ ਖਨੌਰੀ ਦੇ ਵਿੱਚ ਦੋ ਹਜ਼ਾਰ ਤੇਈ ਚ ਲੋਕਾਂ ਨੇ ਹੜ੍ਹਾਂ ਦਾ ਸੰਤਾਪ ਹੰਢਾਇਆ। ਸਭ ਤੋਂ ਪਹਿਲਾਂ ਖਨੌਰੀ ਦੇ ਵਿੱਚ ਹੜ੍ਹ ਆਏ, ਬਾਕੀ ਬਾਅਦ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਹੌਲੀ-ਹੌਲੀ ਹੜ੍ਹਾਂ ਦੀ ਮਾਰ ਲੋਕਾਂ ਨੇ ਝੱਲੀ। ਤਾਂ ਉਹ ਲੋਕ ਮੰਜ਼ਰ ਹਲੇ ਨਹੀਂ ਭੁੱਲੇ, ਪਰ ਦੁਬਾਰਾ ਤੋਂ ਹੁਣ ਇੱਕ ਵਾਰ ਫਿਰ ਸੰਗਰੂਰ ਦੇ ਖਨੌਰੀ ਇਲਾਕੇ ਦੇ ਵਿੱਚ ਘੱਗਰ ਨਦੀ ਦੇ ਉੱਪਰ ਲੰਘ ਰਹੀ ਭਾਖੜਾ ਨਹਿਰ ਦੇ ਪੁਲ ਦੇ ਵਿੱਚ ਲੀਕੇਜ ਆ ਗਈ। ਪਾਣੀ ਲੀਕ ਹੋਣ ਲੱਗ ਪਿਆ, ਜਿਸ ਨੂੰ ਦੇਖ ਕੇ ਲੋਕਾਂ ਦੇ ਸਾਹ ਸੁੱਕ ਗਏ। ਲੋਕ ਡਰਨ ਲੱਗ ਪਏ, ਕਿਉਂਕਿ ਪਾਣੀ ਜਿਹੜਾ ਆ ਆਪਣੀ ਜਗ੍ਹਾ ਆਪ ਬਣਾ ਲੈਂਦਾ। ਜੇਕਰ ਥੋੜੀ ਜਿਹੀ ਲੀਕੇਜ ਹੁੰਦੀ ਆ ਤਾਂ ਹੌਲੀ-ਹੌਲੀ ਉਹ ਵਧਣ ਲੱਗ ਜਾਂਦੀ ਆ। ਪਰ ਪ੍ਰਸ਼ਾਸਨ ਜਿਹੜਾ ਲਗਾਤਾਰ ਤਿਆਰੀਆਂ ਕਰ ਚੁੱਕਿਆ ਤਾਂ ਜੋ ਕਿਸੇ ਦੇ ਨਾਲ ਅਜਿਹਾ ਕੰਮ ਨਾ ਹੋਵੇ ਜੋ ਦੋ ਹਜ਼ਾਰ ਤੇਈ ਦੇ ਵਿੱਚ ਹੋਇਆ। ਤੇ ਲੀਕੇਜ ਇੱਕ ਵੱਡਾ ਸੰਕਟ ਬਣ ਸਕਦਾ, ਕਿਉਂਕਿ ਮੌਸਮ ਵੀ ਖਰਾਬ ਹੈ, ਪਾਣੀ ਦਾ ਪੱਧਰ ਵੀ ਤੇਜ਼ ਆ, ਪਹਾੜਾਂ ਦੇ ਵਿੱਚ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਵੱਧ ਰਿਹਾ। ਪਹਾੜਾਂ ਦੇ ਵਿੱਚ ਪਾਣੀ ਜਿਹੜਾ ਹੋਣ ਦੇ ਕਰਕੇ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ। ਸਤਲੁਜ ਦਰਿਆ ਦੇ ਵਿੱਚੋਂ ਪਾਣੀ ਦਾ ਪੱਧਰ ਵਧਣ ਕਰਕੇ ਘੱਗਰ ਨਦੀਆਂ ਦੇ ਵਿੱਚ ਪਾਣੀ ਦਾ ਪੱਧਰ ਵਾਧਾ ਹੋਇਆ ਨਜ਼ਰ ਆ ਰਿਹਾ। ਉਧਰ ਰਾਵੀ ਦਰਿਆ ਦੀ ਗੱਲ ਕਰੀਏ ਜਾਵੇ ਤਾਂ ਰਾਵੀ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਵੱਧ ਰਿਹਾ। ਪਰ ਹੁਣ ਇਸ ਨਹਿਰ ਦੇ ਵਿੱਚ ਜੋ ਕੰਢੇ ਤੇ ਨਹਿਰ ਦੇ ਕੰਢੇ ਲੋਕ ਵਸੇ ਨੇ, ਉਹਨਾਂ ਨੂੰ ਅਲਰਟ ਜਾਰੀ ਕੀਤਾ ਗਿਆ। ਤੇ ਹੁਣ ਜੋ ਪਾਣੀ ਰਿਸ ਰਿਹਾ ਹੈ, ਇਹ ਹੌਲੀ-ਹੌਲੀ ਇੱਕ ਵੱਡਾ ਸੰਕਟ ਪੈਦਾ ਕਰ ਸਕਦਾ। ਲੋਕ ਜਿਹੜੇ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਆ, ਤਾਂ ਇਸ ਲੀਕੇਜ ਨੂੰ ਤੁਰੰਤ ਸੰਭਾਲਣ ਦੀ ਲੋੜ ਆ। ਘੱਗਰ ਦੇ ਨੇੜੇ ਤੇੜੇ ਬਸਦੇ ਜਿਹੜੇ ਲੋਕ ਨੇ ਉਹਨਾਂ ਦਾ ਨੁਕਸਾਨ ਹੋ ਸਕਦਾ। ਕੀ ਕੁਝ ਕਹਿ ਰਹੇ ਨੇ ਇਸ ਮੌਕੇ ਨਹਿਰੀ ਵਿਭਾਗ ਦੇ ਡਿਪਾਰਟਮੈਂਟ ਦੇ ਲੋਕ?
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਅੰਕਿਤ ਧੀਰ ਹੈ, Superintendent Engineer, B M L Circle, Patiala.
Sir, ਕਿਵੇਂ ਦੇਖਦੇ ਹੋ ਕਿ ਲਗਾਤਾਰ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਹੈਗਾ, ਤਾਂ ਉਸ ਨੂੰ ਲੈ ਕੇ ਲੀਕੇਜ ਨੇ ਜਿਹੜੀਆਂ ਭਾਖੜਾ ਦੇ ਵਿੱਚ ਨੇ, ਉਹ ਕਿੰਨਾ ਕੁ ਖਤਰਾ ਜਿਹੜਾ ਭਵਿੱਖ ਦੇ ਵਿੱਚ ਹੋ ਸਕਦਾ ਹੈ?
ਦੇਖੋ, ਭਾਖੜਾ ਜਿਹੜੀ ਆਪਣੀ ਨਹਿਰ ਹੈ, ਉਹ ਉੱਨੀ ਸੌ ਪਚਵੰਜਾ ਛਪੰਜਾ ਚ ਬਣੀ ਸੀ। ਉਸ ਟਾਈਮ ਇੰਨੇ ਸਟਰਕਚਰਸ ਇਹਦੇ ਬਣੇ ਸੀ ਸਾਰੇ। ਹੁਣ ਉਸ ਤੋਂ ਬਾਅਦ ਇਹ ਕਦੀ ਵੀ ਰਿਕਾਰਡ ਦੇ ਵਿੱਚ ਕਦੀ ਵੀ ਨਹਿਰ ਬੰਦ ਨਹੀਂ ਹੋਈ ਹੈ, ਪਰ ਹਾਂ, ਜ਼ਰੂਰ ਲੋ ਸਪਲਾਈ ਜ਼ਰੂਰ ਹੋਈ ਹੈ। ਇਸ ਦੇ ਵਿੱਚ ਜਿੰਨੇ ਵੀ ਸਟਰਕਚਰਸ ਲੱਗੇ ਆ, ਉਹ ਸਟਰਕਚਰਸ ਦੇ ਵਿੱਚ ਕਿਤੇ ਨਾ ਕਿਤੇ ਛੋਟ ਮਾੜੀ ਮੋਟੀ ਲੀਕੇਜ ਹੋ ਰਹੀ ਹੈ ਤੇ ਉਹ due to passage of time, but ਇਹ ਲੀਕੇਜ ਕਿਤੇ ਵੀ ਵਧੀ ਨਹੀਂ ਹੈ ਜਿਸ ਕਰਕੇ ਕਿ ਸਟਰਕਚਰਸ ਨੂੰ ਖਤਰਾ ਹੋ ਪਾਏ। ਹੁਣ ਜਿਹੜੀ ਅੱਜ ਵੀ ਆਪਾਂ ਲੀਕੇਜ ਤੁਸੀਂ ਮੈਨੂੰ ਦਿਖਾਈ ਹੈ, ਜੇ ਆਪਾਂ ਇੱਥੇ ਦੌਰਾ ਕਰਕੇ ਅਸੈਸ ਵੀ ਕਰ ਰਹੇ ਹਾਂ, ਉਹ ਮੈਂ ਆਪਣੇ ਜਿਹੜੇ ਪੁਰਾਣੇ ਮੇਰੇ ਬੇਲਦਾਰ ਇੱਥੇ ਸਟੇਸ਼ਨ ਹੈ for this for so many years, ਉਹਨਾਂ ਨਾਲ ਮੈਂ ਗੱਲ ਕੀਤੀ ਹੈ ਤਾਂ ਉਹ ਕਹਿੰਦੇ, ਸਰ, ਇਹ ਵਾਲੀ ਲੀਕੇਜ ਉੱਨੀ ਹੈ, ਉਸ ਤੋਂ ਵਧੀ ਨਹੀਂ ਹੈ। ਤੇ ਫਿਰ ਵੀ ਮੈਂ ਆਪਣੇ ਬੰਦਿਆਂ ਨੂੰ ਟੋਸ ਤੇ ਰੱਖ ਦਿੱਤਾ ਹੈ, ਜੇ ਇਨ ਕੇਸ ਕੁਝ ਵੀ ਅਬਨੋਰਮਲ ਲੀਕੇਜ ਜਾਂ ਕੁਝ ਦਿਖਦੀ ਹੈ ਤਾਂ ਆਪਾਂ ਉਸ ਟਾਈਮ ਹੀ ਐਕਸ਼ਨ 'ਚ ਲੈ ਲਾਂਗੇ। ਪਰ ਹਾਲ ਦੀ ਘੜੀ ਨਹਿਰ 'ਚ ਪਾਣੀ ਚੱਲ ਰਿਹਾ ਤੇ ਕੋਈ ਇੱਦਾਂ ਦੀ ਗੱਲ ਨਹੀਂ।
ਜੇਕਰ ਵੱਧਦਾ ਪਾਣੀ ਤਾਂ ਘੱਗਰ ਦੇ ਵਿੱਚ ਤਾਂ ਟਕਰਾਅ ਆਵੇਗਾ ਉਸ ਦੇ ਨਾਲ।
ਘੱਗਰ ਦੇ ਪਾਣੀ ਵਰਤਣ ਨਾਲ ਕੁਛ ਨਹੀਂ, ਕਿਉਂਕਿ ਇਹਦਾ ਜਿਹੜਾ ਡਿਜ਼ਾਈਨ ਕੀਤਾ ਜਾਂਦਾ ਹੈ, ਉਹ ਡਿਜ਼ਾਈਨ ਜਿਹੜਾ ਘੱਗਰ ਦਾ ਹਾਈਐਸਟ ਫਲੱਡ ਲੈਵਲ ਹੈ ਉਸ ਤੋਂ ਉੱਤੇ ਰੱਖ ਕੇ ਹੀ ਬਣਾਇਆ ਜਾਂਦਾ ਹੈ। ਘੱਗਰ ਦਾ ਲੈਵਲ ਉੱਚਾ ਹੋਇਆ ਨੀਵਾਂ, ਉਹਦੇ ਨਾਲ ਇਹਨੂੰ ਕੋਈ ਮਤਲਬ ਨਹੀਂ ਹੈ, ਕਿਉਂਕਿ ਇਹਦਾ ਇੰਡੀਪੈਂਡੈਂਟ ਡਿਜ਼ਾਈਨ ਹੈ। ਘੱਗਰ ਦੇ ਦਰਿਆ ਦੇ ਵਿੱਚ ਪਾਣੀ ਹੋਣ ਨਾਲ ਇਹਨੂੰ, ਕਿਉਂਕਿ ਵਰਸਟ ਸਿਨੈਰੀਓ ਵਿੱਚ ਇਹਨੂੰ ਡਿਜ਼ਾਈਨ ਕੀਤਾ ਗਿਆ ਤੇ ਉਹਦੇ ਵਿਆਹ ਨਾਲ ਇਹਨੂੰ ਕੋਈ ਫਰਕ ਨਹੀਂ ਪਏਗਾ। ਇਹਦੀ ਆਪਣੀ ਸਟੇਬਿਲਿਟੀ ਹੈ, ਇਹਦਾ ਆਪਣਾ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਅੰਕਿਤ ਧੀਰ ਹੈ, superintendent engineer B M L circle Patiala.
Sir, ਕਿਵੇਂ ਦੇਖਦੇ ਹੋ ਕਿ ਲਗਾਤਾਰ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਵਧ ਰਿਹਾ ਹੈਗਾ, ਤਾਂ ਉਸ ਨੂੰ ਲੈ ਕੇ ਲੀਕੇਜ ਨੇ ਜਿਹੜੀਆਂ ਭਾਖੜਾ ਦੇ ਵਿੱਚ ਨੇ, ਉਹ ਕਿੰਨਾ ਕੁ ਖਤਰਾ ਜਿਹੜਾ ਭਵਿੱਖ ਦੇ ਵਿੱਚ ਹੋ ਸਕਦਾ ਹੈ?
ਦੇਖੋ, ਭਾਖੜਾ ਜਿਹੜੀ ਆਪਣੀ ਨਹਿਰ ਹੈ ਉਹ ਉੱਨੀ ਸੌ ਪਚਵੰਜਾ ਛਪੰਜਾ ਚ ਬਣੀ ਸੀ। ਉਸ ਟਾਈਮ ਇੰਨੇ ਸਟਰਕਚਰਸ ਇਹਦੇ ਬਣੇ ਸੀ ਸਾਰੇ। ਹੁਣ ਉਸ ਤੋਂ ਬਾਅਦ ਇਹ ਕਦੀ ਵੀ ਰਿਕਾਰਡ ਦੇ ਵਿੱਚ ਕਦੀ ਵੀ ਨਹਿਰ ਬੰਦ ਨਹੀਂ ਹੋਈ ਹੈ, ਪਰ ਹਾਂ ਜ਼ਰੂਰ ਲੋ ਸਪਲਾਈ ਜ਼ਰੂਰ ਹੋਈ ਹੈ। ਇਸ ਦੇ ਵਿੱਚ ਜਿੰਨੇ ਵੀ ਸਟਰਕਚਰਸ ਲੱਗੇ ਹੈ, ਉਹ ਸਟਰਕਚਰਸ ਦੇ ਵਿੱਚ ਕਿਤੇ ਨਾ ਕਿਤੇ ਛੋਟੀ ਮਾੜੀ ਮੋਟੀ ਲੀਕੇਜ ਹੋ ਰਹੀ ਹੈ ਤੇ ਉਹ due to passage of time, but ਇਹ ਲੀਕੇਜ ਕਿਤੇ ਵੀ ਵਧੀ ਨਹੀਂ ਹੈ ਜਿਸ ਕਰਕੇ ਕਿ ਸਟਰਕਚਰਸ ਨੂੰ ਖਤਰਾ ਹੋ ਪਾਏ। ਹੁਣ ਜਿਹੜੀ ਅੱਜ ਵੀ ਆਪਾਂ ਲੀਕੇਜ ਤੁਸੀਂ ਮੈਨੂੰ ਦਿਖਾਈ ਹੈ, ਜੇ ਆਪਾਂ ਇੱਥੇ ਦੌਰਾ ਕਰਕੇ ਅਸੈਸ ਵੀ ਕਰ ਰਹੇ ਹਾਂ, ਉਹ ਮੈਂ ਆਪਣੇ ਜਿਹੜੇ ਪੁਰਾਣੇ ਮੇਰੇ ਬੇਲਦਾਰ ਇੱਥੇ ਸਟੇਸ਼ਨ ਹੈ for this for so many years, ਉਹਨਾਂ ਨਾਲ ਮੈਂ ਗੱਲ ਕੀਤੀ ਹੈ ਤਾਂ ਉਹ ਕਹਿੰਦੇ ਸਰ ਇਹ ਵਾਲੀ ਲੀਕੇਜ ਉੱਨੀ ਹੈ, ਉਸ ਤੋਂ ਵਧੀ ਨਹੀਂ ਹੈ। ਤੇ ਫਿਰ ਵੀ ਮੈਂ ਆਪਣੇ ਬੰਦਿਆਂ ਨੂੰ ਟੋਰਚ ਤੇ ਰੱਖ ਦਿੱਤਾ, ਜੇ ਇਨ ਕੇਸ ਕੁਛ ਵੀ ਅਬਨੋਰਮਲ ਲੀਕੇਜ ਜਾਂ ਕੁਝ ਦਿਖਦੀ ਹੈ ਤਾਂ ਆਪਾਂ ਉਸ ਟਾਈਮ ਹੀ ਐਕਸ਼ਨ 'ਚ ਲੈ ਲਾਂਗੇ। ਪਰ ਹਾਲ ਦੀ ਘੜੀ ਨਹਿਰ 'ਚ ਪਾਣੀ ਚੱਲ ਰਿਹਾ ਤੇ ਕੋਈ ਇੱਦਾਂ ਦੀ ਗੱਲ ਨਹੀਂ।
ਜੇਕਰ ਵੱਧਦਾ ਪਾਣੀ ਤਾਂ ਘੱਗਰ ਦੇ ਵਿੱਚ ਤਾਂ ਟਕਰਾਅ ਆਵੇਗਾ ਉਸ ਦੇ ਨਾਲ।
ਘੱਗਰ ਦੇ ਪਾਣੀ ਵਰਤਣ ਨਾਲ ਕੁਛ ਨਹੀਂ, ਕਿਉਂਕਿ ਇਹਦਾ ਜਿਹੜਾ ਡਿਜ਼ਾਈਨ ਕੀਤਾ ਜਾਂਦਾ ਹੈ, ਉਹ ਡਿਜ਼ਾਈਨ ਜਿਹੜਾ ਘੱਗਰ ਦਾ ਹਾਈਐਸਟ ਫਲੱਡ ਲੈਵਲ ਹੈ ਉਸ ਤੋਂ ਉੱਤੇ ਰੱਖ ਕੇ ਹੀ ਬਣਾਇਆ ਜਾਂਦਾ ਹੈ। ਘੱਗਰ ਦਾ ਲੈਵਲ ਉੱਚਾ ਹੋਇਆ ਨੀਵਾਂ, ਉਹਦੇ ਨਾਲ ਇਹਨੂੰ ਕੋਈ ਮਤਲਬ ਨਹੀਂ ਹੈ, ਕਿਉਂਕਿ ਇਹਦਾ ਇੰਡੀਪੈਂਡੈਂਟ ਡਿਜ਼ਾਈਨ ਹੈ। ਘੱਗਰ ਦੇ ਦਰਿਆ ਦੇ ਵਿੱਚ ਪਾਣੀ ਹੋਣ ਨਾਲ ਇਹਨੂੰ, ਕਿਉਂਕਿ ਵਰਸਟ ਸਿਨੈਰੀਓ ਵਿੱਚ ਇਹਨੂੰ ਡਿਜ਼ਾਈਨ ਕੀਤਾ ਗਿਆ ਤੇ ਉਹਦੇ ਵਿਆਹ ਨਾਲ ਇਹਨੂੰ ਕੋਈ ਫਰਕ ਨਹੀਂ ਪਏਗਾ। ਇਹਦੀ ਆਪਣੀ ਸਟੇਬਿਲਿਟੀ ਹੈ, ਇਹਦਾ ਆਪਣਾ।
ਇੱਕ ਪਾਸੇ ਮੀਂਹ ਦੇ ਨਾਲ ਲੋਕਾਂ ਨੂੰ ਮਿਲੀ ਰਾਹਤ, ਪਰ ਦੂਜੇ ਪਾਸੇ ਲੋਕਾਂ ਦੇ ਲਈ ਬਣ ਗਿਆ ਇਹ ਮੀਂਹ ਦਾ ਪਾਣੀ ਆਫਤ, ਕਿਉਂਕਿ ਹੁਣ ਮੁੜ ਤੋਂ ਘੱਗਰ ਲੋਕਾਂ ਨੂੰ ਡਰਾਉਣ ਲੱਗਿਆ। ਸੰਗਰੂਰ ਦੇ ਖਨੌਰੀ ਦੇ ਵਿੱਚ ਦੋ ਹਜ਼ਾਰ ਤੇਈ ਚ ਲੋਕਾਂ ਨੇ ਹੜ੍ਹਾਂ ਦਾ ਸੰਤਾਪ ਹੰਢਾਇਆ। ਸਭ ਤੋਂ ਪਹਿਲਾਂ ਖਨੌਰੀ ਦੇ ਵਿੱਚ ਹੜ੍ਹ ਆਏ, ਬਾਕੀ ਬਾਅਦ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਹੌਲੀ-ਹੌਲੀ ਹੜ੍ਹਾਂ ਦੀ ਮਾਰ ਲੋਕਾਂ ਨੇ ਝੱਲੀ। ਤਾਂ ਉਹ ਲੋਕ ਮੰਜ਼ਰ ਹਲੇ ਨਹੀਂ ਭੁੱਲੇ, ਪਰ ਦੁਬਾਰਾ ਤੋਂ ਹੁਣ ਇੱਕ ਵਾਰ ਫਿਰ ਸੰਗਰੂਰ ਦੇ ਖਨੌਰੀ ਇਲਾਕੇ ਦੇ ਵਿੱਚ ਘੱਗਰ ਨਦੀ ਦੇ ਉੱਪਰ ਲੰਘ ਰਹੀ ਭਾਖੜਾ ਨਹਿਰ ਦੇ ਪੁਲ ਦੇ ਵਿੱਚ ਲੀਕੇਜ ਆ ਗਈ। ਪਾਣੀ ਲੀਕ ਹੋਣ ਲੱਗ ਪਿਆ, ਜਿਸ ਨੂੰ ਦੇਖ ਕੇ ਲੋਕਾਂ ਦੇ ਸਾਹ ਸੁੱਕ ਗਏ। ਲੋਕ ਡਰਨ ਲੱਗ ਪਏ, ਕਿਉਂਕਿ ਪਾਣੀ ਜਿਹੜਾ ਆ ਆਪਣੀ ਜਗ੍ਹਾ ਆਪ ਬਣਾ ਲੈਂਦਾ। ਜੇਕਰ ਥੋੜੀ ਜਿਹੀ ਲੀਕੇਜ ਹੁੰਦੀ ਆ ਤਾਂ ਹੌਲੀ-ਹੌਲੀ ਉਹ ਵਧਣ ਲੱਗ ਜਾਂਦੀ ਆ। ਪਰ ਪ੍ਰਸ਼ਾਸਨ ਜਿਹੜਾ ਲਗਾਤਾਰ ਤਿਆਰੀਆਂ ਕਰ ਚੁੱਕਿਆ ਤਾਂ ਜੋ ਕਿਸੇ ਦੇ ਨਾਲ ਅਜਿਹਾ ਕੰਮ ਨਾ ਹੋਵੇ ਜੋ ਦੋ ਹਜ਼ਾਰ ਤੇਈ ਦੇ ਵਿੱਚ ਹੋਇਆ। ਤੇ ਲੀਕੇਜ ਇੱਕ ਵੱਡਾ ਸੰਕਟ ਬਣ ਸਕਦਾ, ਕਿਉਂਕਿ ਮੌਸਮ ਵੀ ਖਰਾਬ ਹੈ, ਪਾਣੀ ਦਾ ਪੱਧਰ ਵੀ ਤੇਜ਼ ਆ, ਪਹਾੜਾਂ ਦੇ ਵਿੱਚ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਵੱਧ ਰਿਹਾ। ਪਹਾੜਾਂ ਦੇ ਵਿੱਚ ਪਾਣੀ ਜਿਹੜਾ ਹੋਣ ਦੇ ਕਰਕੇ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ। ਸਤਲੁਜ ਦਰਿਆ ਦੇ ਵਿੱਚੋਂ ਪਾਣੀ ਦਾ ਪੱਧਰ ਵਧਣ ਕਰਕੇ ਘੱਗਰ ਨਦੀਆਂ ਦੇ ਵਿੱਚ ਪਾਣੀ ਦਾ ਪੱਧਰ ਵਾਧਾ ਹੋਇਆ ਨਜ਼ਰ ਆ ਰਿਹਾ। ਉਧਰ ਰਾਵੀ ਦਰਿਆ ਦੀ ਗੱਲ ਕਰੀਏ ਜਾਵੇ ਤਾਂ ਰਾਵੀ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਵੱਧ ਰਿਹਾ, ਪਰ ਹੁਣ ਇਸ ਨਹਿਰ ਦੇ ਵਿੱਚ ਜੋ ਕੰਢੇ ਤੇ ਨਹਿਰ ਦੇ ਕੰਢੇ ਲੋਕ ਵਸੇ ਨੇ, ਉਹਨਾਂ ਨੂੰ ਅਲਰਟ ਜਾਰੀ ਕੀਤਾ ਗਿਆ ਤੇ ਹੁਣ ਜੋ ਪਾਣੀ ਰਿਸ ਰਿਹਾ ਹੈ, ਇਹ ਹੌਲੀ-ਹੌਲੀ ਇੱਕ ਵੱਡਾ ਸੰਕਟ ਪੈਦਾ ਕਰ ਸਕਦਾ। ਲੋਕ ਜਿਹੜੇ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਆ, ਤਾਂ ਇਸ ਲੀਕੇਜ ਨੂੰ ਤੁਰੰਤ ਸੰਭਾਲਣ ਦੀ ਲੋੜ ਆ। ਘੱਗਰ ਦੇ ਨੇੜੇ ਤੇੜੇ ਬਸਦੇ ਜਿਹੜੇ ਲੋਕ ਨੇ, ਉਹਨਾਂ ਦਾ ਨੁਕਸਾਨ ਹੋ ਸਕਦਾ। ਕੀ ਕੁਝ ਕਹਿ ਰਹੇ ਨੇ ਇਸ ਮੌਕੇ ਨਹਿਰੀ ਵਿਭਾਗ ਦੇ ਡਿਪਾਰਟਮੈਂਟ ਦੇ?
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਅੰਕਿਤ ਧੀਰ ਹੈ, superintendent engineer, B M L circle, Patiala.
Sir, ਕਿਵੇਂ ਦੇਖਦੇ ਹੋ ਕਿ ਲਗਾਤਾਰ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਹੈਗਾ, ਤਾਂ ਉਸ ਨੂੰ ਲੈ ਕੇ ਲੀਕੇਜ ਨੇ ਜਿਹੜੀਆਂ ਭਾਖੜਾ ਦੇ ਵਿੱਚ ਨੇ, ਉਹ ਕਿੰਨਾ ਕੁ ਖਤਰਾ ਜਿਹੜਾ ਭਵਿੱਖ ਦੇ ਵਿੱਚ ਹੋ ਸਕਦਾ ਹੈ?
ਦੇਖੋ, ਭਾਖੜਾ ਜਿਹੜੀ ਆਪਣੀ ਨਹਿਰ ਹੈ, ਉਹ ਉੱਨੀ ਸੌ ਪਚਵੰਜਾ ਛਪੰਜਾ ਚ ਬਣੀ ਸੀ। ਉਸ ਟਾਈਮ ਇੰਨੇ ਸਟਰਕਚਰਸ ਇਹਦੇ ਬਣੇ ਸੀ ਸਾਰੇ। ਹੁਣ ਉਸ ਤੋਂ ਬਾਅਦ ਇਹ ਕਦੀ ਵੀ ਰਿਕਾਰਡ ਦੇ ਵਿੱਚ ਕਦੀ ਵੀ ਨਹਿਰ ਬੰਦ ਨਹੀਂ ਹੋਈ ਹੈ, ਪਰ ਹਾਂ, ਜ਼ਰੂਰ ਲੋ ਸਪਲਾਈ ਜ਼ਰੂਰ ਹੋਈ ਹੈ। ਇਸ ਦੇ ਵਿੱਚ ਜਿੰਨੇ ਵੀ ਸਟਰਕਚਰਸ ਲੱਗੇ ਹੈ, ਉਹ ਸਟਰਕਚਰਸ ਦੇ ਵਿੱਚ ਕਿਤੇ ਨਾ ਕਿਤੇ ਛੋਟ ਮਾੜੀ ਮੋਟੀ ਲੀਕੇਜ ਹੋ ਰਹੀ ਹੈ ਤੇ ਉਹ due to passage of time, but ਇਹ ਲੀਕੇਜ ਕਿਤੇ ਵੀ ਵਧੀ ਨਹੀਂ ਹੈ ਜਿਸ ਕਰਕੇ ਕਿ ਸਟਰਕਚਰਸ ਨੂੰ ਖਤਰਾ ਹੋ ਪਾਏ। ਹੁਣ ਜਿਹੜੀ ਅੱਜ ਵੀ ਆਪਾਂ ਲੀਕੇਜ ਤੁਸੀਂ ਮੈਨੂੰ ਦਿਖਾਈ ਹੈ, ਜੇ ਆਪਾਂ ਇੱਥੇ ਦੌਰਾ ਕਰਕੇ ਅਸੈਸ ਵੀ ਕਰ ਰਹੇ ਹਾਂ, ਉਹ ਮੈਂ ਆਪਣੇ ਜਿਹੜੇ ਪੁਰਾਣੇ ਮੇਰੇ ਬੇਲਦਾਰ ਇੱਥੇ ਸਟੇਸ਼ਨ ਹੈ for this for so many years, ਉਹਨਾਂ ਨਾਲ ਮੈਂ ਗੱਲ ਕੀਤੀ ਹੈ ਤਾਂ ਉਹ ਕਹਿੰਦੇ ਸਰ, ਇਹ ਵਾਲੀ ਲੀਕੇਜ ਉੱਨੀ ਹੈ, ਉਸ ਤੋਂ ਵਧੀ ਨਹੀਂ ਹੈ। ਤੇ ਫਿਰ ਵੀ ਮੈਂ ਆਪਣੇ ਬੰਦਿਆਂ ਨੂੰ ਟੋਸ ਤੇ ਰੱਖ ਦਿੱਤਾ ਹੈ, ਜੇ ਇਨ ਕੇਸ ਕੁਝ ਵੀ ਅਬਨੋਰਮਲ ਲੀਕੇਜ ਜਾਂ ਕੁਝ ਦਿਖਦੀ ਹੈ ਤਾਂ ਆਪਾਂ ਉਸ ਟਾਈਮ ਹੀ ਐਕਸ਼ਨ 'ਚ ਲੈ ਲਾਂਗੇ। ਪਰ ਹਾਲ ਦੀ ਘੜੀ ਨਹਿਰ 'ਚ ਪਾਣੀ ਚੱਲ ਰਿਹਾ ਤੇ ਕੋਈ ਇੱਦਾਂ ਦੀ ਗੱਲ।
ਜੇਕਰ ਵੱਧਦਾ ਪਾਣੀ ਤਾਂ ਘੱਗਰ ਦੇ ਵਿੱਚ ਤਾਂ ਟਕਰਾਅ ਆਵੇਗਾ ਉਸ ਦੇ ਨਾਲ।
ਘੱਗਰ ਦੇ ਪਾਣੀ ਵਰਤਣ ਨਾਲ ਕੁਛ ਨਹੀਂ, ਕਿਉਂਕਿ ਇਹਦਾ ਜਿਹੜਾ ਡਿਜ਼ਾਈਨ ਕੀਤਾ ਜਾਂਦਾ ਹੈ, ਉਹ ਡਿਜ਼ਾਈਨ ਜਿਹੜਾ ਘੱਗਰ ਦਾ ਹਾਈਐਸਟ ਫਲੱਡ ਲੈਵਲ ਹੈ ਉਸ ਤੋਂ ਉੱਤੇ ਰੱਖ ਕੇ ਹੀ ਬਣਾਇਆ ਜਾਂਦਾ ਹੈ। ਘੱਗਰ ਦਾ ਲੈਵਲ ਉੱਚਾ ਹੋਇਆ ਨੀਵਾਂ, ਉਹਦੇ ਨਾਲ ਇਹਨੂੰ ਕੋਈ ਮਤਲਬ ਨਹੀਂ ਹੈ, ਕਿਉਂਕਿ ਇਹਦਾ ਇੰਡੀਪੈਂਡੈਂਟ ਡਿਜ਼ਾਈਨ ਹੈ। ਘੱਗਰ ਦੇ ਦਰਿਆ ਦੇ ਵਿੱਚ ਪਾਣੀ ਹੋਣ ਨਾਲ ਇਹਨੂੰ, ਕਿਉਂਕਿ ਵਰਸਟ ਸਿਨੈਰੀਓ ਵਿੱਚ ਇਹਨੂੰ ਡਿਜ਼ਾਈਨ ਕੀਤਾ ਗਿਆ ਤੇ ਉਹਦੇ ਵਿਆਹ ਨਾਲ ਇਹਨੂੰ ਕੋਈ ਫਰਕ ਨਹੀਂ ਪਏਗਾ। ਇਹਦੀ ਆਪਣੀ ਸਟੇਬਿਲਿਟੀ ਹੈ, ਇਹਦਾ ਆਪਣਾ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਅੰਕਿਤ ਧੀਰ ਹੈ, superintendent engineer, B M L circle, Patiala.
Sir, ਕਿਵੇਂ ਦੇਖਦੇ ਹੋ ਕਿ ਲਗਾਤਾਰ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਹੈਗਾ, ਤਾਂ ਉਸ ਨੂੰ ਲੈ ਕੇ ਲੀਕੇਜ ਨੇ ਜਿਹੜੀਆਂ ਭਾਖੜਾ ਦੇ ਵਿੱਚ ਨੇ, ਉਹ ਕਿੰਨਾ ਕੁ ਖਤਰਾ ਜਿਹੜਾ ਭਵਿੱਖ ਦੇ ਵਿੱਚ ਹੋ ਸਕਦਾ ਹੈ?
ਦੇਖੋ, ਭਾਖੜਾ ਜਿਹੜੀ ਆਪਣੀ ਨਹਿਰ ਹੈ, ਉਹ ਉੱਨੀ ਸੌ ਪਚਵੰਜਾ ਛਪੰਜਾ।